ਚੰਗੀ ਤਰ੍ਹਾਂ ਬਣਾ ਦੇ ਤਸੱਲੀ ਨਾਲ। ਭਾਈ ਸਾਹਿਬ ਪਹਿਲੀ ਵਾਰ ਆਏ ਸਾਡੇ ਕੋਲ, ਇਹਨਾਂ ਨੂੰ ਤੇ ਲਾ ਜ਼ਿਆਦਾ ਟਾਈਮ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਭਾਰਤ ਭੂਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਜਿਹੜੀ ਧਰਤੀ ਹੈਗੀ ਆ, ਅਸੀਂ ਉੱਥੇ ਖੜੇ ਹੈਗੇ ਆ ਗੁਰਦੁਆਰਾ ਸ਼੍ਰੀ ਮੋਤੀ ਬਾਗ ਸਾਹਿਬ। ਇੱਥੇ ਗੁਰੂ ਤੇਗ ਸਾਹਿਬ ਜੀ ਨੇ ਜਿਹੜਾ ਹੈਗਾ ਕਾਫੀ ਦੇਰ ਜਿਹੜੇ ਹੈਗੀ ਆ ਤਪੱਸਿਆ ਕਰੀ ਸੀਗੀ। ਸੋ ਅੱਜ ਦੇ ਦਿਨ ਜਿਹੜਾ ਹੈਗਾ ਪਟਿਆਲਾ ਦੇ ਵਿੱਚ ਜਿਹੜਾ ਹੈ nagar kirtan ਕੱਢਿਆ ਜਾ ਰਿਹਾ। ਸੋ ਮਹਾਰਾਜ ਸਾਹਿਬ ਦੀ ਪਾਲਕੀ ਤੁਸੀਂ ਦੇਖ ਸਕਦੇ ਹੋ ਉਹ ਕਿ ਜਿਹੜਾ ਮਹਾਰਾਜ ਸਾਹਿਬ ਦੀ ਪਾਲਕੀ ਨੂੰ ਜਿਹੜਾ ਹੈਗਾ ਉਹ ਪਾਲਕੀ ਸਾਹਿਬ ਦੇ ਵਿੱਚ ਰੱਖਿਆ ਜਾਵੇਗਾ। ਸੋ ਤੁਸੀਂ ਵੀ ਦਰਸ਼ਨ ਕਰੋ ਔਰ ਤੁਸੀਂ ਜਿਹੜਾ ਹੈਗਾ ਇਸ ਟਾਈਮ ਡੇਲੀ ਪੋਸਟ ਦੇ ਦਰਸ਼ਨ ਕਰ ਸਕਦੇ ਹੋ। ਮਹਾਰਾਜ ਸਾਹਿਬ ਦੀ ਪਾਲਕੀ ਨੂੰ ਜਿਹੜਾ ਹੈਗਾ ਫੁੱਲਾਂ ਦੇ ਨਾਲ ਸਜਾਇਆ ਗਿਆ ਹੈਗਾ। ਸੋ ਇਤਿਹਾਸ ਦੱਸਣਾ ਚਾਹੁੰਦੇ ਹਾਂ ਤੁਹਾਨੂੰ, ਇਸ ਗੁਰਦੁਆਰੇ ਸਾਹਿਬ ਦਾ ਇਤਿਹਾਸ ਹੈਗਾ। ਇਹ ਪਵਿੱਤਰ ਸਥਾਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਛੋਹ ਧਰਤੀ ਹੈ। ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ 11 ਹਾੜ 1732 ਈਸਵੀ 1675 ਈਸਵੀ ਨੂੰ ਦੀਵਾਨ ਮਤੀਦਾਸ, ਭਾਈ ਸਤੀਦਾਸ, ਭਾਈ ਦਿਆਲਾ ਜੀ, ਭਾਈ ਗੁਰਦਿੱਤ ਜੀ, ਭਾਈ ਉਦੇ ਰਠੌਰ ਆਦਿ ਸਿੱਖਾਂ ਸਮੇਤ ਸ਼੍ਰੀ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ, ਭਰਤਗੜ੍ਹ, ਰੋਪੜ, ਮਕੌਰਪੁਰ ਆਦਿ ਪਿੰਡਾਂ ਚੋਂ ਹੁੰਦੇ ਹੋਏ ਆਪਣੇ ਮੁਰੀਦ ਸੈਫ ਅਲੀ ਖਾਨ ਦੇ ਪ੍ਰੇਮ ਦੇ ਖਿੱਚੇ ਹੋਏ 16 ਹਾੜ ਨੂੰ, ਜਿੱਥੇ ਕਿ ਹੁਣ ਗੁਰਦੁਆਰਾ ਸ਼੍ਰੀ ਬਹਾਦਰਗੜ੍ਹ ਸਾਹਿਬ ਸੈਫ ਦਾ ਹੈ, ਜਿੱਥੇ ਕਿ ਬਿਰਾਜਮਾਨ ਹੋਏ। ਇਹ ਸਥਾਨ ਦੇ ਵਿੱਚ ਚੌਮਾਸਾ ਬਿਤਾ ਕੇ ਸੈਫ ਅਲੀ ਖਾਂ ਅਤੇ ਹੋਰ ਸੰਗਤਾਂ ਮਨੋਕਾਮਨਾ ਪੂਰੀਆਂ ਕਰਕੇ 1780 ਅਸੂ ਔਰ 1732 ਈਸਵੀ, ਮਤਲਬ ਕਿ 1675 ਈਸਵੀ ਨੂੰ ਇਸ ਸਥਾਨ, ਮਤਲਬ ਕਿ ਗੁਰਦੁਆਰਾ ਮੋਤੀ ਬਾਗ ਸਾਹਿਬ ਵਿਖੇ ਆਪਣੇ ਚਰਨ ਪਾਏ ਸੀ। ਜਿੱਥੇ ਜਾਏ ਬਹਿ ਮੇਰਾ ਸਤਿਗੁਰ ਸੋ ਸੋ ਥਾਨੂੰ ਸੁਹਾਵਣਾ RAM ਰਾਜੇ। ਇਹ ਸਥਾਨ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਦਿੱਤਾ ਜਾਂਦਾ ਹੈਗਾ, ਮਨੋਕਾਮਨਾ ਪੂਰੀਆਂ ਕੀਤੀਆਂ ਅਤੇ ਇੱਥੋਂ ਸਤਿਗੁਰ ਜੀ ਚੀਕਾ, ਕੈਥਲ, ਜੀਂਦ ਆਦਿ ਹੁੰਦੇ ਹੋਏ ਆਗਰੇ ਪਹੁੰਚੇ ਅਤੇ ਆਗਰੇ ਤੋਂ ਗ੍ਰਿਫਤਾਰ ਹੋ ਕੇ ਆਪ ਜੀ ਨੂੰ ਦਿੱਲੀ ਲਿਜਾਇਆ ਗਿਆ ਅਤੇ ਜਿੱਥੇ ਮੱਘਰ ਸੁਦੀ ਪੰਚਮੀ 1732 ਔਰ 1675 ਈਸਵੀ ਨੂੰ ਚਾਂਦਨੀ ਚੌਂਕ, ਜਿਹੜਾ ਹੁਣ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਹੈਗਾ, ਉੱਥੇ ਸ਼ਹੀਦ ਕਰ ਦਿੱਤਾ ਗਿਆ। ਇਸ ਪਾਵਨ ਸਥਾਨ ਵਿਖੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਉਤਸਵ ਹਰ ਸਾਲ ਮਨਾਇਆ ਜਾਂਦਾ ਹੈ, ਪਰ ਅੱਜ ਜਿਹੜਾ ਹੈਗਾ ਸ਼ਹੀਦੀ ਪੁਰਬ ਨੂੰ ਸਮਰਪਿਤ ਜਿਹੜਾ ਇੱਥੋਂ nagar kirtan ਸਜਾਇਆ ਜਾ ਰਿਹਾ ਹੈਗਾ। nagar kirtan ਇੱਥੋਂ ਨਿਕਲੂਗਾ। ਗੁਰੂ ਸਾਹਿਬ ਦੀ ਪਾਲਕੀ ਸਾਹਿਬ ਨੂੰ ਸਜਾਇਆ ਗਿਆ ਹੈਗਾ ਪੂਰੇ ਪਰੰਪਰਾਗਤ ਤਰੀਕੇ ਦੇ ਨਾਲ, ਵਿਧੀ ਵਿਧਾਨ ਦੇ ਨਾਲ, ਔਰ ਪੰਜ ਪਿਆਰਿਆਂ ਦੀ ਅਗਵਾਈ ਹੇਠ nagar kirtan ਜਿਹੜਾ ਹੈਗਾ ਸ਼ੁਰੂ ਹੋਣ ਲੱਗਿਆ। ਇਹ nagar kirtan ਪਟਿਆਲਾ ਦੇ ਵੱਖ-ਵੱਖ ਖੇਤਰਾਂ 'ਚੋਂ ਹੁੰਦਾ ਹੋਇਆ ਜਿਹੜਾ ਹੈਗਾ ਲੰਘੂਗਾ। ਔਰ ਦੂਸਰੀ ਗੱਲ ਕੀਤੀ ਜਾਵੇ ਅੱਜ ਤੋਂ ਗੱਤਕਾ ਪਾਰਟੀਆਂ ਵੀ ਨੇ, ਸਕੂਲੀ ਬੱਚੇ ਨੇ, ਬਜ਼ੁਰਗ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੋਂ ਸੰਗਤਾਂ ਦਰਸ਼ਨ ਕਰਨ ਦੇ ਲਈ ਜਿਹੜਾ ਪੁੱਜੀਆਂ ਹੋਈਆਂ ਨੇ। ਇਹ ਉਹੀ ਪਵਿੱਤਰ ਸਥਾਨ ਹੈਗਾ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਏ ਸੀਗੇ ਔਰ ਇੱਥੇ ਬਹੁਤ ਉਹਨਾਂ ਨੇ ਤਪੱਸਿਆ ਕਰੀ ਸੀਗੀ, ਮੋਤੀ ਬਾਗ ਸਾਹਿਬ ਗੁਰਦੁਆਰਾ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਥੇ ਦੀਆਂ ਤਸਵੀਰਾਂ ਨੇ। ਇਹ ਜਿਹੜਾ ਹਜ਼ੂਮ, ਇੱਕ ਸ਼ਰਧਾ ਦਾ ਹਜ਼ੂਮ ਜਿਹੜਾ ਗੁਰਦੁਆਰਾ ਮੋਤੀ ਬਾਗ ਸਾਹਿਬ ਵੇਖਣ ਨੂੰ ਮਿਲ ਰਿਹਾ ਹੈਗਾ। ਸੋ ਕਰਦੇ ਹਾਂ ਹੋਰ ਵੀ ਗੱਲਬਾਤ। ਇਤਿਹਾਸਿਕ ਗੁਰਦੁਆਰਾ ਸ਼੍ਰੀ ਮੋਤੀ ਬਾਗ ਸਾਹਿਬ ਦੇ ਹੈੱਡ ਗ੍ਰੰਥੀ ਸਾਡੇ ਨਾਲ ਨੇ, ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹੈਗੇ ਆ ਕਿ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈਗਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਛਾ, ਕੀ ਨਾਮ ਹੈ ਜੀ ਤੁਹਾਡਾ?
ਦਾਸ ਗਿਆਨੀ ਹਰਵਿੰਦਰ ਸਿੰਘ ਜੀ, ਗੁਰਦੁਆਰਾ ਮੋਤੀ ਬਾਗ ਸਾਹਿਬ ਦੇ ਮੁੱਖ ਗ੍ਰੰਥੀ। ਠੀਕਰ ਫੋਰ ਦਲੀਪ ਸਿਰ ਪ੍ਰਭੁ ਕੀਆ ਪਿਆਣ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਆਣ। ਐਸੇ ਦੀਨ ਦਿਆਲ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਇਹ ਪਾਵਨ ਅਸਥਾਨ ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ ਵਿਖੇ ਸਤਿਗੁਰੂ ਜੀ ਨੇ ਇਸ ਪਾਵਨ ਅਸਥਾਨ ਤੇ ਜਿੱਥੇ ਚਰਨ ਪਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ ਅਤੇ ਉਹਨਾਂ ਸਤਿਗੁਰਾਂ ਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਹਰ ਸਾਲ ਸ਼ਹੀਦੀ ਗੁਰਪੁਰਬ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਗੁਰੂ ਕੀਆਂ ਸੰਗਤਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੂਰਨ ਸਹਿਯੋਗ ਦੇ ਨਾਲ ਅਤੇ ਸਾਰੀਆਂ ਸੁਸਾਇਟੀਆਂ ਨੂੰ ਨਾਲ ਲੈ ਕੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਹਜ਼ੂਰੀ ਅੰਦਰ ਇਹ nagar kirtan ਸਾਜਦੇ ਨੇ। ਸਤਿਗੁਰੂ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਅੱਜ ਇਸ ਸਥਾਨ ਗੁਰਦੁਆਰਾ ਮੋਤੀ ਬਾਗ ਸਾਹਿਬ ਤੋਂ nagar kirtan ਦੀ ਆਰੰਭਤਾ ਹੋਈ ਅਤੇ ਵੱਖੋ ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸ੍ਰੀ ਦੂਖਨਿਵਾਰਨ ਸਾਹਿਬ ਵਿਖੇ ਸਮਾਪਤੀ ਹੋਵੇਗੀ ਅਤੇ ਕੱਲ੍ਹ ਨੂੰ ਸਵੇਰੇ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ 11 ਵਜੇ ਤੱਕ ਦੀਵਾਨ ਸਜਣਗੇ। ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ। ਸਤਿਗੁਰਾਂ ਨੇ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ ਆਪਣੇ ਸੀਸ ਦਾ ਬਲੀਦਾਨ ਦਿੱਤਾ ਅਤੇ ਹਿੰਦ ਦੀ ਚਾਦਰ ਬਣ ਕੇ ਸਾਰੇ ਸੰਸਾਰ ਦੀ ਪੱਤ ਢੱਕੀ। ਸਤਿਗੁਰਾਂ ਨੇ ਕਿਰਪਾ ਕਰਨ ਸਾਨੂੰ ਪਾਏ ਪੂਰਨਿਆਂ ਤੇ ਦਰਸਾਏ ਮਾਰਗ ਤੇ ਚੱਲਣ ਦੀ ਬਲ ਬੁੱਧੀ ਸਮਰੱਥਾ ਪ੍ਰਦਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਕੱਟ ਕਰ ਲਓ, ਕਰ ਲਈ ਸ਼ੁਰੂ। ਸੋ ਹੈੱਡ ਗ੍ਰੰਥੀ ਸਾਹਿਬ ਨੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਿਆ। ਸੋ ਹੁਣ ਗੁਰਦੁਆਰਾ ਸਾਹਿਬ ਤੋਂ ਜਿਹੜਾ ਹੈਗਾ nagar kirtan ਆਰੰਭ ਹੋਣ ਲੱਗਿਆ ਹੈਗਾ। ਸੋ ਸਿੱਖ ਸੰਗਤ ਜਿਹੜੀ ਹੈਗੀ ਬੜੀ ਸ਼ਰਧਾ ਦੇ ਨਾਲ ਜਿਹੜਾ ਹੈਗਾ ਇੱਥੋਂ ਜਿਹੜਾ ਹੈਗਾ ਉਹ nagar kirtan ਦੇ ਰੂਪ 'ਚ ਜਿਹੜਾ ਚੱਲਣਗੇ, ਹੱਥਾਂ ਵਿੱਚ ਝਾੜੂ ਵੀ ਨੇ, ਸਫਾਈ ਵੀ ਕਰਦੇ ਜਾਣਗੇ। ਸੋ ਸੰਗਤਾਂ ਦੇ ਵਿੱਚ ਜਿਹੜਾ ਹੈਗਾ ਬਹੁਤ ਉਤਸ਼ਾਹ ਵੀ ਵੇਖਣ ਨੂੰ ਮਿਲ ਰਿਹਾ ਹੈਗਾ। ਸਾਡੇ ਨਾਲ ਜੁੜੇ ਹੋਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਬਾ ਜੀ?
ਮਨਜੀਤ ਸਿੰਘ ਜੀ।
ਜੀ, ਅੱਜ ਦਾ ਜਿਹੜਾ nagar kirtan ਹੈਗਾ ਕੱਢਿਆ ਜਾ ਰਿਹਾ ਹੈਗਾ, ਰਾਗੀ ਜੱਥਾ ਵੀ ਜਾ ਰਿਹਾ ਨਾਲ।
ਬੇਨਤੀ ਹੈ ਕਿ ਵੀ ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਦੇ ਸਬੰਧ ਦੇ ਵਿੱਚ, ਜੋ ਕਿ ਕੱਲ ਪਟਿਆਲਾ ਸ਼ਹਿਰ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ, ਉਹਦੇ ਸਬੰਧ ਵਿੱਚ ਅੱਜ ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ ਤੋਂ nagar kirtan ਆਰੰਭ ਹੋਣ ਲੱਗੇ ਹਨ। ਇਹਨਾਂ nagar kirtan ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਹੇਠ, ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਸੰਗਤਾਂ ਦਾ ਵਿਸ਼ਾਲ ਇਕੱਠ, ਸੰਗਤਾਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨ ਲਈ, ਸਜਦਾ ਕਰਨ ਵਾਸਤੇ ਕਹਿੰਦੇ ਹਾਜ਼ਰ ਹੋਏ ਹਨ। ਆਪ ਸਭ ਸੰਗਤਾਂ ਨੂੰ ਵੀ ਬੇਨਤੀ ਹੈ, ਪਟਿਆਲਾ ਸ਼ਹਿਰ ਦੇ ਨਿਵਾਸੀਆਂ ਨੂੰ ਵੀ, ਕਿ ਵੀ ਇਹਨਾਂ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਦਾ ਸ਼ਬਦ ਚੌਕੀ ਜਥਾ ਇਸ ਸਮੇਂ nagar kirtan ਦੇ ਵਿੱਚ ਸ਼ਬਦ ਦੀ ਸੇਵਾ ਕਰ ਰਿਹਾ ਹੈ। ਆਓ ਆਪ ਸਭ ਸ਼ਬਦ ਗੁਰਬਾਣੀ ਦੇ ਨਾਲ ਜੁੜੀਏ ਅਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਸੋ ਦੇਖ ਸਕਦੇ ਹੈਗੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਜਿਹੜਾ ਹੈਗਾ nagar kirtan ਸ਼ੁਰੂ ਹੋ ਗਿਆ ਹੈਗਾ। ਸੋ ਸਾਡੇ ਨਾਲ ਸੁਰਜੀਤ ਸਿੰਘ ਰਖੜਾ, ਜੋ ਕਿ ਸਾਬਕਾ ਕੈਬਨਿਟ ਮਿਨਿਸਟਰ ਨੇ, ਇਹ ਵੀ nagar kirtan ਜੁੜੇ ਹੋਏ ਨੇ, ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤਰ੍ਹਾਂ ਦੇ nagar kirtan ਅੱਜ ਕੱਢਿਆ ਜਾ ਰਿਹਾ?
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ, ਬਹੁਤ ਵੱਡੀ ਮਿਹਰ ਕੀਤੀ ਹੈ। ਅੱਜ ਉਹਨਾਂ ਦਾ ਸ਼ਹੀਦੀ ਗੁਰਪੁਰਬ ਦੇ ਉੱਤੇ nagar kirtan ਗੁਰਦੁਆਰਾ ਮੋਤੀ ਬਾਗ ਸਾਹਿਬ ਤੋਂ ਚੱਲ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਕਿਵੇਂ ਗੱਤਕੇ ਵਾਲੇ, ਸਾਰੀਆਂ ਸੰਗਤਾਂ, ਸਾਰੇ ਸਿੰਘ ਸਾਹਿਬਾਨ, ਸਾਰਾ ਪਟਿਆਲਾ ਇੱਥੇ ਝੁਕਿਆ ਹੋਇਆ ਹੈ। ਇਹ ਗੁਰੂ ਦੀ ਕਿਰਪਾ ਹੈ, ਉਹਦੀ ਮਿਹਰ ਸਦਕਾ ਹੋ ਰਿਹਾ ਹੈ। ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਸਾਨੂੰ ਹੋਰ ਤਾਕਤ ਦੇਵੇ, ਹੋਰ ਹਿੰਮਤ ਦੇਵੇ, ਇਹ ਦਿਹਾੜੇ ਅਸੀਂ ਹੋਰ ਖੁਸ਼ੀਆਂ ਖੇੜਿਆਂ ਦੇ ਨਾਲ ਮਨਾਈਏ। ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ। ਉਹਨਾਂ ਨੇ ਕਿਸੇ ਹੋਰ ਧਰਮ ਪਿੱਛੇ ਵੀ ਆਪਣਾ ਸ਼ਹੀਦੀ ਕਰਵਾਈ ਸੀ। ਹਰ ਬੰਦਾ ਆਪਣੇ ਘਰ ਪਿੱਛੇ, ਆਪਣੇ ਪਰਿਵਾਰ ਪਿੱਛੇ ਤਾਂ ਦੁਨੀਆ ਕਰਦੀ ਹੈ, ਪਰ ਲੋਕਾਂ ਦੇ ਪਿੱਛੇ, ਦੂਜੇ ਧਰਮ ਦੇ ਪਿੱਛੇ ਕਰਨਾ ਇਹ ਬਹੁਤ ਵੱਡੀ ਕੁਰਬਾਨੀ ਹੈ। ਇਹ ਸਿੱਖ ਧਰਮ ਦੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਹਿੱਸੇ ਆਇਆ। ਸੋ ਸਾਰਿਆਂ ਨੂੰ ਅੱਜ ਦੇ ਦਿਨ ਤੇ ਵਧਾਈ ਦਿੰਦੇ ਹਾਂ, ਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਐਵੇਂ ਤਾਕਤ ਦਿੰਦਾ ਰਹੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਹੋਰ ਵੀ ਜਿਹੜੇ ਇੱਥੋਂ ਜੁੜੇ ਹੋਏ ਨੇ, ਸੰਗਤਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਿੰਦ ਦੀ ਚਾਦਰ ਦੇ ਨਾਂ ਤੋਂ ਜਾਣਿਆ ਜਾਂਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ। ਸੋ ਅੱਜ ਜਿਹੜਾ nagar kirtan ਕੱਢਿਆ ਜਾ ਰਿਹਾ, ਕਿਸ ਤਰ੍ਹਾਂ ਦੇ?
ਅੱਜ ਨੌਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸ਼ਹੀਦੀ ਪੁਰਬ ਸੰਗਤ ਮਨਾ ਰਹੀ ਹੈ। ਦੁਨੀਆ ਵਿੱਚ ਐਸੀ ਕੋਈ ਮਿਸਾਲ ਨਹੀਂ, ਆਪਣੇ ਧਰਮ ਲਈ ਹਰ ਇੱਕ ਸ਼ਹਾਦਤ ਦਿੱਤਾ ਹੈ, ਦੂਸਰੇ ਧਰਮ ਨੂੰ ਬਚਾਉਣ ਲਈ, ਮਨੁੱਖੀ ਅਧਿਕਾਰਾਂ ਦੀ ਖਾਤਰ, ਆਜ਼ਾਦੀ ਦੀ ਖਾਤਰ ਐਸੇ ਦੀਨ ਦਿਆਲ ਸਤਿਗੁਰੂ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਧਰਮ ਦੀ ਰੱਖਿਆ ਕਰਦੇ ਆਪਣੀ ਸ਼ਹਾਦਤ ਦਿੱਤੀ, ਜੀ ਔਰ ਜੀਨੋ ਦਾ ਸੰਦੇਸ਼ ਦਿੱਤਾ ਮੇਰੇ ਪਾਤਸ਼ਾਹ ਨੇ।
ਸੋ ਬਿਲਕੁਲ ਜਿਹੜਾ ਹੈਗਾ ਜ਼ਿੰਦਗੀ ਜੀਣ ਦਾ ਸੰਦੇਸ਼ ਦਿੱਤਾ ਸਤਿਗੁਰ ਪਾਤਸ਼ਾਹ ਨੇ। ਸੋ ਸਾਡੇ ਨਾਲ ਬਜਾਜ ਸਾਹਿਬ ਨੇ, ਗੱਲਬਾਤ ਕਰਦੇ ਹਾਂ। ਬਜਾਜ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ nagar kirtan ਜਿਹੜਾ ਸ਼ਹਿਰ ਚੋਂ ਕੱਢਿਆ ਜਾ ਰਿਹਾ ਹੈਗਾ?
ਜਿਹੜਾ ਪਟਿਆਲਾ ਸ਼ਹਿਰ ਹੈ, ਇਹ ਗੁਰੂ ਤੇਗ ਬਹਾਦਰ ਦੀ ਨਗਰੀ ਹੈ।
ਤੇ ਪਟਿਆਲੇ ਸ਼ਹਿਰ ਦੇ ਲੋਕਾਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਦੇ ਚਾਹੇ ਪ੍ਰਕਾਸ਼ ਪੁਰਬ ਹੈ ਤੇ ਚਾਹੇ ਸ਼ਹੀਦੀ ਪੁਰਬ ਹੈ, ਬਹੁਤ ਹੀ ਸ਼ਰਧਾ ਉਤਸ਼ਾਹ ਹੁੰਦੀ ਹੈ। ਅੱਜ ਬਹੁਤ ਹੀ ਸ਼ਰਧਾ ਸਤਿਕਾਰ ਨਾਲ ਸ਼ਹੀਦੀ ਪੁਰਬ ਦੀ ਮਨਾਇਆ ਜਾ ਰਿਹਾ। ਕੱਲ੍ਹ ਨੂੰ ਗੁਰੂ ਦਰਬਾਰ ਸਾਹਿਬ ਦੀਵਾਨ ਸੱਜਣਗੇ। ਅੱਜ ਨਗਰ ਕੀਰਤਨ ਤੁਸੀਂ ਦੇਖ ਹੀ ਰਹੇ ਹੋ, ਠਾਠਾ ਮਾਰਦਾ ਇਕੱਠ ਹੈ। ਬਾਜ਼ਾਰਾਂ ਦੇ ਘਰ ਥਾਂ ਥਾਂ ਸਵਾਗਤੀ ਗੇਟ ਲਾਏ ਗਏ ਹੈ, ਲੰਗਰਾਂ ਦਾ ਪ੍ਰਬੰਧ ਹੈ ਔਰ ਸਾਰੀ ਸੰਗਤ ਹੁੰਮ ਹੁਮਾ ਕੇ ਨਗਰ ਕੀਰਤਨ ਘਰ ਸ਼ਾਮਲ ਹੈ ਔਰ ਗੁਰੂ ਸਾਹਿਬ ਨੂੰ ਨਤਮਸਤਕ ਹੋ ਰਹੀ ਹੈ।
ਸੋ ਕਹਿੰਦੇ ਗੁਰੂ ਸਾਹਿਬ ਨੂੰ ਨਤਮਸਤਕ ਹੋ ਰਹੇ ਨੇ। ਸੋ ਤਸਵੀਰਾਂ ਡੇਲੀ ਪੋਸਟ ਤੇ ਲਗਾਤਾਰ ਤੁਹਾਨੂੰ ਦਿਖਾ ਰਹੇ ਹੈਗੇ ਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਕਿ ਜਿਹੜਾ ਗੁਰੂ ਤੇਗ ਬਹਾਦਰ ਜੀ ਸਾਹਿਬ ਨੂੰ ਹਿੰਦ ਦੀ ਚਾਦਰ ਦੇ ਨਾਂ ਤੋਂ ਵੀ ਜਾਣਿਆ ਜਾਂਦਾ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਗੱਤਕਾ ਪਾਰਟੀ ਵੀ ਜਿਹੜੀ ਹੈਗੀ ਆ, ਉਹ ਗੱਤਕੇ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਤਸਵੀਰਾਂ ਨੇ ਗੱਤਕੇ ਦੀਆਂ। ਸੋ ਤੁਸੀਂ ਦੇਖ ਸਕਦੇ ਹੈਗੇ ਹੋ ਗੱਤਕਾ ਪਾਰਟੀ ਜਿਹੜੀ ਹੈਗੀ ਆਪਣੇ ਜ਼ੋਰ ਦਿਖਾਉਂਦੇ ਹੋਏ ਨਜ਼ਰ ਆ ਰਹੀ ਹੈਗੀ ਆ। ਅੱਗੇ ਅੱਗੇ ਗੱਤਕਾ ਪਾਰਟੀ ਲੱਗੀ ਹੋਈ ਆ। ਸੋ ਸਾਡੇ ਨਾਲ ਗੱਤਕਾ ਪਾਰਟੀ ਦੇ ਜਿਹੜੇ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬਾਬੇ, ਕਿਸ ਤਰ੍ਹਾਂ ਦੇਖਦੇ ਹੋ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਹੈਗਾ ਜਿਹੜਾ ਹੈਗਾ ਪਟਿਆਲੇ ਚੋਂ?
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਪਟਿਆਲੇ ਤੋਂ ਪੰਥ ਬੁੱਢੇ ਦਲ ਤੋਂ ਜੀ। ਤਿਲਕ ਜਦੋਂ ਰਾਖਾ ਪ੍ਰਭ ਤਾਕਾ, ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਦੇਖਦੇ ਹੋਏ ਨਗਰ ਪਟਿਆਲੇ ਦੀ ਸੰਗਤਾਂ ਨੇ ਇੱਥੇ ਨਗਰ ਕੀਰਤਨ ਦਾ ਜਿਹੜਾ ਉਚਾਰਨ ਕੀਤਾ ਹੈ। ਗੁਰਦੁਆਰਾ ਮੋਤੀ ਬਾਗ ਸਾਹਿਬ ਤੋਂ ਸਮਾਪਤੀ ਹੋ ਗਈ, ਦੁਖਨਿਵਾਰਨ ਸਾਹਿਬ ਸਾਰੇ ਨਗਰ ਦੇ ਵਿੱਚ ਘੁੰਮਦੇ ਹੋਏ।
ਸੋ ਅੱਜ ਦੀ ਯੂਥ ਦੀ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ? ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਵੀ ਵਗ ਰਿਹਾ ਹੈਗਾ।
ਅੱਜ ਦੀ ਪੀੜ੍ਹੀ ਨੂੰ ਅਸੀਂ ਇਹੀ ਦੇਣਾ ਚਾਹੁੰਦੇ ਹਾਂ ਵੀ ਗੁਰੂ ਘਰ ਨਾਲ ਜੁੜੋ, ਬਾਣੀ ਬਾਣੇ ਨਾਲ ਜੁੜੋ, ਤਾਂ ਜੇ ਨਸ਼ਿਆਂ ਤੋਂ ਦੂਰ ਰਿਹਾ ਜਾ ਸਕੇ। ਠੀਕ ਹੈ, ਜਿਹੜਾ ਛੇਵਾਂ ਦਰਿਆ ਵਗ ਰਿਹਾ ਪੰਜਾਬ ਦੇ ਵਿੱਚ, ਉਹਨੂੰ ਅਸੀਂ ਠੱਲ ਪਾ ਸਕੀਏ।
ਜੀ। ਸੋ ਬਾਣੀ ਨਾਲ ਜੁੜਨ ਦੀਆਂ ਗੱਲਾਂ ਹੋ ਰਹੀਆਂ ਨੇ। ਸੋ ਯੂਥ ਨੂੰ ਅਵੇਅਰ ਕੀਤਾ ਜਾ ਰਿਹਾ ਹੈਗਾ। ਸੋ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਜਿਹੜਾ ਹੈਗਾ ਬੈਂਡ ਬਾਜਿਆਂ ਦੇ ਨਾਲ ਕਿਸ ਤਰ੍ਹਾਂ ਦੇ ਨਾਲ ਗੱਤਕਾ ਦੇ ਜ਼ੋਹਰ ਵੀ ਦਿਖਾ ਰਹੇ ਨੇ। ਸੋ ਗੱਤਕਾ ਖੇਡਦੇ ਹੋਏ ਜਿਹੜੇ ਨੌਜਵਾਨ ਨੇ, ਉਹ ਵੀ ਵੇਖੇ ਜਾ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਇਸ ਟਾਈਮ ਜਿਹੜੀਆਂ ਤਸਵੀਰਾਂ ਨੇ, ਪੂਰੇ ਸ਼ਹਿਰ ਦੇ ਵਿੱਚ ਹਿੰਦੂ ਸਿੱਖ ਏਕਤਾ ਦੇ ਪ੍ਰਤੀਕ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜਾ ਸ਼ਹੀਦੀ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਪਟਿਆਲਾ ਦੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਸ਼੍ਰੀ ਮੋਤੀ ਬਾਗ ਸਾਹਿਬ ਦੇ ਵਿੱਚੋਂ ਜਿਹੜਾ ਹੈਗਾ ਨਗਰ ਕੀਰਤਨ ਜਿਹੜਾ ਨਿਕਲ ਰਿਹਾ ਹੈਗਾ। ਸੋ ਹਿੰਦੂ ਸਿੱਖ ਏਕਤਾ ਦੇ ਪ੍ਰਤੀਕ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਪਟਿਆਲਾ ਚੋਂ ਕੱਢਿਆ ਜਾ ਰਿਹਾ ਹੈਗਾ। ਸੋ ਹੋਰ ਵੀ ਸੰਗਤਾਂ ਨੇ ਜਿਹੜੀਆਂ ਹੈਗੀਆਂ ਸਾਰੀਆਂ ਇਹ ਦਰਸ਼ਨ ਦੇ ਅਭਿਲਾਸ਼ੀ ਨੇ, ਦਰਸ਼ਨ ਕਰਕੇ ਗੁਰੂ ਜੀ ਦੇ ਜਿਹੜਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ। ਹੋਰ ਵੀ ਅਪਡੇਟ ਲਈ ਦੇਖਦੇ ਰਹੋ daily post Punjabi. Cameraman Sunil ਦੇ ਨਾਲ ਭਾਰਤ ਭੂਸ਼ਣ ਦੀ ਵਿਸ਼ੇਸ਼ ਰਿਪੋਰਟ।